ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਲੋਕ ਆਪਣੇ ਘਰਾਂ ਨੂੰ ਛੱਡਣ ਲਈ ਤਿਆਰ ਨਹੀਂ, ਜਿਹਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ ਫਿਰ ਵੀ ਧੱਕੇ ਦੇ ਨਾਲ ਜਿੱਦ ਕਰਕੇ ਅੱਠ ਸੌ ਦੇ ਵਿੱਚੋਂ ਢਾਈ ਸੌ ਘਰਾਂ ਦੇ ਬਾਰਾਂ ਸੌ ਲੋਕਾਂ ਨੂੰ ਕਿਸ਼ਤੀਆਂ ਦੇ ਰਾਹੀਂ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਇਆ ਗਿਆ। ਉੱਥੇ ਹੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ। ਕਪੂਰਥਲਾ ਦੇ ਪਿੰਡ ਕੰਮੇਵਾਲਾ ਤੇ ਬਾਗੋਵਾਲ ਵਿਖੇ ਹੜ੍ਹਾਂ ਦਾ ਜਾਇਜ਼ਾ ਲੈਂਦਿਆਂ ਦੱਸਿਆ ਕਿ ਮੁੱਖ ਮੰਤਰੀ ਪੰਜਾਬ bhagwant maan ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਔਖੀ ਘੜੀ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਹਰ ਸੰਭਵ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ, ਜਿਹਦੇ ਚੱਲਦੇ ਅੱਠ ਸੌ ਘਰ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਅਤੇ ਉਹਨਾਂ ਵੱਲੋਂ ਲਗਾਤਾਰ ਇਹਨਾਂ ਲੋਕਾਂ ਨੂੰ ਸੁਰੱਖਿਆ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਮੌਕੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪਹੁੰਚੇ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਰੀ ਜਾਣਕਾਰੀ ਸਾਂਝੀ ਕੀਤੀ।
ਸੋ ਅੱਜ ਜਿੱਥੇ ਸਾਡੇ ਹਲਕਾ ਇੰਚਾਰਜ ਚੀਮਾ ਸਾਹਿਬ ਨਾਲ ਸਾਡੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ, ਅਸੀਂ ਸਾਰੇ ਪਿੰਡਾਂ 'ਤੇ ਅੱਜ ਫਿਰ ਰੋਜ਼ਾਨਾ ਦੀ ਤਰ੍ਹਾਂ ਦੌਰਾ ਕੀਤਾ, ਜਿਹਦੇ ਵਿੱਚ ਅੱਜ ਅਸੀਂ ਢਾਈ ਸੌ ਘਰਾਂ ਨੂੰ, ਕਿਉਂਕਿ ਟੋਟਲ ਅੱਠ ਸੌ ਘਰ ਸੀਗੇ, ਢਾਈ ਸੌ ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਯਾਬ ਹੋ ਗਏ ਆ ਉਹਨਾਂ ਨੂੰ, ਕਿਉਂਕਿ ਘਰਾਂ ਨਾਲ ਮੋਹ ਪਿਆਰ ਹੁੰਦਾ, ਨਹੀਂ ਘਰ ਛੱਡ ਰਹੇ ਸੀ ਲੋਕ, ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਹੁੰਚਾ ਰਹੇ ਸੀ, ਡੰਗਰਾਂ ਦਾ ਚਾਰਾ ਪਹੁੰਚਾ ਰਹੇ ਹਾਂ। ਸੋ ਅੱਜ ਉਹਨਾਂ ਨੂੰ ਤਿੰਨ ਦਿਨ ਤੋਂ ਬੇਨਤੀਆਂ ਕਰਕੇ ਢਾਈ ਸੌ ਪਰਿਵਾਰ, ਢਾਈ ਸੌ ਘਰ ਜਿਹੜਾ ਅਸੀਂ ਜੇ ਚਾਰ ਮੈਂਬਰ ਵੀ ਲਾਈਏ ਤਾਂ ਹਜ਼ਾਰ ਪੰਦਰਾਂ ਸੌ ਪਰਿਵਾਰ ਮੈਂਬਰ ਜਿਹੜੇ ਅਸੀਂ ਬਾਹਰ ਕੱਢ ਚੁੱਕੇ ਹਾਂ। ਸੋ ਪੰਦਰਾਂ ਕਿਸ਼ਤੀਆਂ ਲੱਗੀਆਂ ਹੋਈਆਂ, ਨਾਲ ਦੀ ਨਾਲ ਰਾਸ਼ਨ ਪਹੁੰਚਾ ਰਹੀਆਂ, ਚਾਰਾ ਪਹੁੰਚਾ ਰਹੀਆਂ ਅਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ ਉਹਨਾਂ ਨੂੰ ਅਸੀਂ ਬਾਹਰ ਕੱਢਣ 'ਚ ਕਾਮਯਾਬ ਹੋ ਰਹੇ ਹਾਂ। ਸੋ ਅੱਜ ਜਿਹੜਾ ਪਾਣੀ ਦਾ ਥੋੜ੍ਹਾ ਘਟਿਆ, ਕਿਉਂਕਿ ਦੋ ਲੱਖ ਤੀਹ ਹਜ਼ਾਰ ਕਿਊਸਕ ਮੀਟਰ ਪਾਣੀ ਹੋ ਗਿਆ ਸੀ, ਅੱਜ ਜਿਹੜਾ ਛੱਬੀ ਹਜ਼ਾਰ ਕਿਊਸਕ ਮੀਟਰ ਪਾਣੀ ਘਟਿਆ। ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤਾਂ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਜਲਦੀ ਪਾਣੀ ਥੱਲੇ ਆ ਜਾਊਗਾ। ਸੋ ਲੋਕਾਂ ਦੀ ਮੰਗ ਦੇ ਅਨੁਸਾਰ ਜਿਵੇਂ ਹਰ ਰੋਜ਼ ਤਰਪਾਲਾਂ ਦਿੱਤੀਆਂ ਜਾ ਰਹੀਆਂ, ਅੱਜ ਲੋਕਾਂ ਦੀ ਡਿਮਾਂਡ ਹੋਈ ਸੀ ਕੱਲ੍ਹ ਦੀ ਕਿ ਸਾਡੇ ਮੱਛਰ, ਉਹਦੇ ਲਈ ਫੋਗਿੰਗ ਕਰਾਈ ਜਾ ਰਹੀ ਹੈ, ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ, ਓਡੋਮਾਸ ਲਿਆ ਕੇ ਦਿੱਤੀ ਜਾ ਰਹੀ ਹੈ। ਜਿਹੜੀ ਵੀ ਡਿਮਾਂਡ ਪਰ ਲੋਕ ਕਰਦੇ ਆ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਅਸੀਂ ਉਹ ਪੂਰੀ ਕਰਦੇ ਹਾਂ। ਸਾਡੇ ਰਾਤ ਨੂੰ ਵੀ ਪੁਲਿਸ ਅਫਸਰ, ਸਾਡਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਸਾਡੇ ਡੀਸੀ ਸਾਹਿਬ ਖੁਦ ਸਾਰੇ ਰਾਤ ਇੱਕ ਚੱਕਰ ਲਗਾਉਂਦੇ ਆ ਕਿ ਕੋਈ ਵੀ ਪ੍ਰੋਬਲਮ ਕਿਸੇ ਨੂੰ ਨਾ ਆਵੇ। ਸੋ ਪੂਰੇ ਅੱਠ ਸੌ ਘਰਾਂ ਦੀ ਜਿਹੜੀ ਆਪਾਂ ਜਿਹੜੀ ਹੈਲਪ ਕਰ ਰਹੇ ਹਾਂ, ਅੱਠ ਸੌ ਪਰਿਵਾਰਾਂ ਦੀ, ਇੱਕ ਸੌ ਪੰਜ ਪਿੰਡ ਆਉਂਦੇ ਆ। ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੀ ਜਾਨ ਤੋਂ ਅਸੀਂ ਜਿਹੜਾ ਜਾਨ ਬਚਾ ਪਾਏ ਆ, ਕਿਸੇ ਨੂੰ ਕੋਈ ਖਤਰਾ ਨਹੀਂ, ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਆ। ਡਾਕਟਰਾਂ ਦੀ ਟੀਮ ਸਾਹਿਬਾਨਾਂ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ, ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ, ਉਹਨਾਂ ਨੇ ਵੀ ਬਹੁਤ ਸਾਰੇ ਡੰਗਰ ਬਿਮਾਰ ਹੋ ਗਏ, ਉਹਨਾਂ ਦਾ ਇਲਾਜ ਕਰਾਇਆ। ਤਾਂ ਹੁਣ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਪਾਣੀ ਜਿਹੜਾ ਥੱਲੇ ਚੱਲ ਜਾਵੇ, ਬਰਸਾਤ ਹੋਰ ਨਾ ਹੋਵੇ, ਕਿਉਂਕਿ ਹਿਮਾਚਲ 'ਚ ਜਿਹੜੀ ਬਰਸਾਤ ਦੇ ਕਾਰਨ ਇੰਨਾ ਹੋ ਰਿਹਾ ਸੀ ਤੇ ਹੁਣ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਹਿਮਾਚਲ 'ਚ ਵੀ ਇਹ ਬਰਸਾਤ ਨਾ ਹੋਵੇ ਤਾਂ ਜੋ ਪਾਣੀ ਘੱਟ ਜਾਵੇ ਤੇ ਲੋਕ ਲੋਕ ਵਿਚਾਰੇ ਆਪਣੇ ਘਰਾਂ 'ਚ ਵਾਪਸ ਚੱਲ ਜਾਣ। ਬਹੁਤ ਔਖਾ ਟਾਈਮ ਲੋਕਾਂ ਨੇ ਸੋਲਾਂ ਸਤਾਰਾਂ ਦਿਨ ਕੱਢਿਆ। ਸੋ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਲੋਕ ਬਹੁਤ ਧੰਨਵਾਦ ਕਰਦੇ ਆ ਕਿ ਪਹਿਲੀ ਵਾਰੀ ਇਹੋ ਜਿਹੀ ਸਰਕਾਰ ਦੇਖੀ, ਪਹਿਲੀ ਵਾਰੀ ਪ੍ਰਸ਼ਾਸਨ ਦੇਖਿਆ ਜਿਹੜਾ ਸਾਡੀ ਇੰਨੀ ਸਾਡੇ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਦੁੱਖ 'ਚ ਸਹਾਈ ਹੋਇਆ, ਸਾਡੀ ਰੱਖਿਆ ਕੀਤੀ ਗਈ, ਸਾਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ, ਸਾਡੇ ਡੰਗਰਾਂ ਤੱਕ ਦਾ ਖਿਆਲ ਰੱਖਿਆ ਗਿਆ। ਸੋ ਲੋਕਾਂ ਦੇ ਮੂੰਹੋਂ ਸੁਣਨ ਦੀ ਗੱਲ ਹੈ ਕਿ ਪਹਿਲੀ ਸਰਕਾਰ ਆਈ ਹੈ ਜਿਹੜੀ ਸਾਡੇ ਇਸ ਵਿਪਤਾ ਦੀ ਘੜੀ 'ਚ ਪਾਣੀ ਦੇ ਵਿੱਚ ਵੜ ਕੇ ਆ ਕੇ ਸਾਡੇ ਨਾਲ ਲੱਗੀ ਰਹੀ ਹੈ। ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਵਾਅਦਾ ਵੀ ਕਰਦਾ ਅਤੇ ਬੇਨਤੀ ਵੀ ਕਰਦਾ ਕਿ ਅਸੀਂ ਤੁਹਾਡੀ ਸੇਵਾ ਲਈ ਇਸ ਤਰ੍ਹਾਂ ਹੀ ਲੱਗੇ ਰਵਾਂਗੇ, ਪਰ ਬੇਨਤੀ ਹੈ ਕਿ ਜੇ ਪਾਣੀ ਇਸ ਤਰ੍ਹਾਂ ਰਿਹਾ ਤੇ ਤੁਸੀਂ ਜ਼ਰੂਰ ਆਪਣੇ ਘਰ ਖਾਲੀ ਕਰਕੇ ਬਾਹਰ ਆ ਜਾਓ। ਤੁਹਾਡੇ ਰਹਿਣ ਦਾ, ਖਾਣ ਪੀਣ ਦਾ, ਤੁਹਾਡੇ ਡੰਗਰਾਂ ਦੇ ਰਹਿਣ ਦਾ, ਚਾਰੇ ਦਾ, ਸਾਰੀ ਵਿਵਸਥਾ ਦਾ ਹੱਲ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ। ਤੁਸੀਂ ਇਹ ਟੈਨਸ਼ਨ ਨਾ ਲਓ ਕਿ ਬਾਹਰ ਆ ਕੇ ਸਾਨੂੰ ਸੰਭਾਲਣਾ ਨਹੀਂ। ਜਿਵੇਂ ਤੁਹਾਨੂੰ ਅੰਦਰ ਅਸੀਂ ਸੰਭਾਲ ਕਰ ਰਹੇ ਹਾਂ, ਬਾਹਰ ਵੀ ਇਸੇ ਤਰ੍ਹਾਂ ਇਸ ਤੋਂ ਜ਼ਿਆਦਾ ਕਰਾਂਗੇ। ਬੇਨਤੀ ਹੈ ਕਿ ਆਪਾਂ ਆਪਣੀ ਜਾਨ ਨੂੰ ਬਚਾਈਏ, ਆਪਣੇ ਡੰਗਰਾਂ ਦੀ ਜਾਨ ਨੂੰ ਬਚਾਈਏ। ਸਾਰੇ ਜਾਣੇ ਆਪਾਂ ਜਿਹੜੇ ਪਾਣੀ ਦੇ ਅੰਦਰ ਘਰ ਆ, ਦਰਿਆ ਦੇ ਵਿੱਚ ਘਰ ਆ, ਉਹ ਆਪਾਂ ਘਰ ਖਾਲੀ ਕਰਕੇ ਤੇ ਬਾਹਰ ਆ ਜਾਈਏ। ਸੋ ਮੈਂ ਇਹੀ ਬੇਨਤੀ ਕਰਦਾ ਤੁਹਾਡੇ ਨੂੰ ਤੁਹਾਨੂੰ ਫਿਰ ਕਿ ਸਰਕਾਰ, ਪ੍ਰਸ਼ਾਸਨ ਤੁਹਾਡੀ ਸੇਵਾ 'ਚ ਜਿਸ ਤਰ੍ਹਾਂ ਦਾ ਸੋਲਾਂ ਸਤਾਰਾਂ ਦਿਨ ਤੋਂ ਲੱਗਾ ਹੋਇਆ, ਇਸ ਤਰ੍ਹਾਂ ਹੀ ਅਸੀਂ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਹਾਂਗੇ।
ਸੋ ਦੱਸ ਦਈਏ ਕਿ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋਕਾਂ ਦਾ ਕਾਫੀ ਬੁਰਾ ਹਾਲ ਹੈ, ਜਿਹਦੇ ਚੱਲਦੇ ਹੁਣ ਸਿਆਸੀ ਲੀਡਰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਕੇ ਲੋਕਾਂ ਦੀ ਸਹਾਇਤਾ ਕਰ ਰਹੇ ਨੇ ਤੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।